ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਭ ਠੀਕ ਹੋਵੋਗੇ। Mrs Sandhu ਚੈਨਲ ਤੇ ਤੁਹਾਡਾ welcome. ਦੇਖੋ, ਅੱਜ ਆਪਾਂ ਕਿੱਥੇ ਜਾਂਦੇ ਹਾਂ।
ਜਾ ਆਪਾਂ ਗੁਰਦੁਆਰਾ ਸਾਹਿਬ ਹੀ ਰਹੇ ਆ, ਪਰ ਤੁਹਾਨੂੰ ਜਾ ਕੇ ਹੀ ਪਤਾ ਲੱਗੂ ਆਪਾਂ ਜਾ ਕਿੱਥੇ ਰਹੇ ਹਾਂ। ਤੁਸੀਂ ਸੋਚਦੇ ਨੇ ਕਿ ਹਰ ਟਾਈਮ ਰੋਜ਼ ਹੀ ਗੁਰਦੁਆਰਾ ਸਾਹਿਬ ਜਾਂਦੇ, ਮਤਲਬ ਇੱਦਾਂ ਆ ਕਿ ਸਾਨੂੰ ਪਹਿਲੀ ਗੱਲ ਤਾਂ ਕੋਈ ਰਿਸ਼ਤੇਦਾਰ ਬੁਲਾਉਂਦਾ ਨਹੀਂ ਅਤੇ ਨਾ ਹੀ ਕੋਈ ਇੰਨਾ ਵਿਹਲਾ ਹੁੰਦਾ ਸਾਨੂੰ ਬੁਲਾਉਣ ਵਾਸਤੇ ਅਤੇ ਨਾ ਹੀ ਸਾਡੇ ਕੋਲ ਟਾਈਮ ਹੁੰਦਾ ਆ ਕਿ ਕਿਸੇ ਨੂੰ ਮਤਲਬ ਵੀ ਆਪਾਂ ਬੁਲਾਈਏ। ਅਤੇ ਇਸ ਕਰਕੇ ਫਿਰ ਆਪਾਂ ਆਪਣਾ ਕੁਛ ਟਾਈਮ ਸਪੈਂਡ ਕਰਨ ਲਈ, ਮਤਲਬ ਆਪਣੇ ਆਪ ਨੂੰ ਰਿਲੈਕਸ ਕਰਨ ਲਈ, ਸ਼ਾਂਤ ਆਪਣੇ ਮਾਇੰਡ ਨੂੰ ਸ਼ਾਂਤ ਕਰਨ ਵਾਸਤੇ ਸਾਨੂੰ ਗੁਰਦੁਆਰਾ ਸਾਹਿਬ ਜਾਈਦਾ ਅਤੇ ਉੱਥੇ ਅਰਦਾਸ ਕਰੀਦੀ ਆ ਅਤੇ ਸਾਨੂੰ ਬਹੁਤ ਵਧੀਆ ਲੱਗਦਾ। ਬਾਕੀ ਜਦੋਂ ਵੀ ਸਾਡੇ ਕੋਲ ਟਾਈਮ, ਭਾਵੇਂ ਇਹ ਨਹੀਂ ਸਾਡੇ ਕੋਲ ਇੱਕ ਘੰਟਾ ਹੀ ਹੋਵੇ, ਅਸੀਂ ਇੱਕ ਘੰਟੇ 'ਚ ਹੀ ਗੁਰਦੁਆਰਾ ਸਾਹਿਬ ਜਾ ਆਈਦਾ। ਅਤੇ ਇਹ ਨਹੀਂ ਸਾਨੂੰ ਹੁੰਦਾ ਕਿ ਸਾਡੇ ਕੋਲ ਖੁੱਲ੍ਹਾ ਟਾਈਮ ਹੋਵੇ, ਛੁੱਟੀ ਕਰੀਏ ਫਿਰ ਜਾਈਏ। ਮਤਲਬ ਅਸੀਂ ਤਿਆਰ ਹੀ ਰਹਿੰਦੇ ਹਰ ਟਾਈਮ ਅਤੇ ਜਦੋਂ ਸਾਡਾ ਦਿਲ ਕਰਦਾ ਅਸੀਂ ਚੱਲ ਪੈਂਦੇ ਹਾਂ। ਬਾਕੀ ਜਦੋਂ ਕਿਰਪਾ ਹੋਵੇ ਵਾਹਿਗੁਰੂ ਜੀ ਦੀ, ਉਹਨਾਂ ਨੇ ਬੁਲਾਉਣਾ, ਉਹਨਾਂ ਨੇ ਬੁਲਾ ਹੀ ਲੈਣਾ। ਅਤੇ ਤੁਸੀਂ ਇੰਨਾ ਸ਼ੁਕਰ ਕਰੋ ਕਿ ਅਸੀਂ ਵੀ ਦਰਸ਼ਨ ਕਰੀਏ ਅਤੇ ਤੁਹਾਨੂੰ ਵੀ ਕਰਵਾਈਏ ਅਤੇ ਸਾਰੇ ਤੰਦਰੁਸਤ ਰਹਿਣ। ਐਂਬਰਪ੍ਰੀਤ ਵੀ ਤਿਆਰ ਆ ਅਤੇ ਰਚਨਪ੍ਰੀਤ ਵੀ ਤਿਆਰ ਆ ਅਤੇ ਇਹ ਆਪਣਾ ਪਟਕਾ ਬਹੁਤ ਹੀ ਮੁਸ਼ਕਲ ਨਾਲ ਬਣਾਉਂਦਾ ਆ, ਅਦਰਵਾਈਜ਼ ਤੇ ਬਣਦਾ ਹੀ ਨਹੀਂ ਆ। ਪਾਪਾ ਕੋਲ ਤਾਂ ਬਿਲਕੁਲ ਨਹੀਂ ਬਣਾਉਂਦਾ ਅਤੇ ਜੇ ਬਣਾਉਂਦਾ ਆ ਤਾਂ ਮੇਰੇ ਕੋਲ, ਉਹ ਵੀ ਜ਼ਬਰਦਸਤੀ। ਅਤੇ ਥੋੜ੍ਹੀ ਦੇਰ ਤੱਕ ਬਸ ਲੱਥ ਜਾਣਾ ਇਹਨੇ, ਲਾ ਹੀ ਦੇਣਾ ਆਪਣੇ ਆਪ ਹੀ। ਜਦੋਂ ਇਹਨੂੰ ਚੇਤਾ ਆ ਗਿਆ ਵੀ ਇਹ ਹੁਣ ਲਾਉਣਾ ਹੈ, ਬਸ ਲਾ ਦੇਣਾ ਇਹਨੇ। ਆਪਣੀ ਦੀਦੀ ਨਾਲ ਬਹੁਤ ਮਸਤ ਰਹਿੰਦਾ ਸਾਰਾ ਦਿਨ, ਬਸ ਇੱਦਾਂ ਹੀ ਖੇਡਦਾ ਰਹਿਣਾ ਇਹਨੇ ਕਿ ਦੀਦੀ ਕੋਲ ਆ। ਜੇ ਨਹੀਂ ਕੋਈ ਹੈਗਾ ਘਰੇ ਬੱਚਾ, ਫਿਰ ਇਹਨੇ ਕਹਿਣਾ ਮੈਂ ਬਾਹਰ ਜਾਣਾ।
ਹਾਂਜੀ, ਅਸੀਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਅਤੇ ਅਸੀਂ ਆਏ ਸੀ ਬਾਬਾ ਬੁੱਢਾ ਸਾਹਿਬ ਜੀ, ਕਿਉਂਕਿ ਮੇਲਾ ਲੰਘ ਕੇ ਗਿਆ ਸੀ ਅਤੇ ਆਪਾਂ ਉਦੋਂ ਨਹੀਂ ਆ ਪਾਏ, ਤਾਂ ਅਸੀਂ ਸੋਚਿਆ ਵੀ ਅੱਜ ਦਰਸ਼ਨ ਕਰ ਆਈਏ ਬਾਬਾ ਜੀ ਦੇ।
ਧਿਆਨ ਨਾਲ ਘੁੱਟ ਕੇ ਪੈਰ ਰੱਖੋ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਮਿਹਰ ਕਰੋ। ਹਾਏ ਛੱਡ।
ਕੀ ਆ?
ਚਲੋ।
ਉਹ ਅੰਦਰ ਅੰਦਰ ਜਾਂਦੇ ਅੰਦਰ।
ਧੰਨ ਧੰਨ ਬਾਬਾ, ਧੰਨ ਧੰਨ ਬਾਬਾ ਜੀ, ਧੰਨ ਧੰਨ ਬਾਬਾ ਜੀ, ਧੰਨ ਧੰਨ ਬਾਬਾ ਜੀ, ਧੰਨ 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 ਬਾਬਾ ਬੁੱਢਾ ਸਾਹਿਬ, ਧੰਨ ਧੰਨ ਬਾਬਾ ਬੁੱਢਾ ਸਾਹਿਬ।
ਅਸੀਂ ਥੋੜ੍ਹਾ ਲੇਟ ਹੋ ਗਏ ਸੀ ਅਤੇ ਪਰ ਸ਼ਾਮ ਦਾ ਵਿਊ ਜਿਹੜਾ ਉਹ ਰਹਿਰਾਸ ਦਾ ਟਾਈਮ, ਉਹ ਕਿੰਨੀ ਸ਼ਾਂਤੀ ਜਿਹੀ, ਕਿੰਨਾ ਵਧੀਆ ਲੱਗਦਾ ਨਾ। ਅਤੇ ਇਸ ਕਰਕੇ ਹੁਣ ਆਪਾਂ ਤਨ ਇਸ਼ਨਾਨਾ ਹੀ ਕਰਨ ਲੱਗੇ ਸੀ। ਤਾਂ ਉਸ ਤੋਂ ਬਾਅਦ ਆਪਾਂ ਝੂਲਾ ਲਿਆ, ਤਾਂ ਫਿਰ ਆਪਾਂ ਪ੍ਰਸ਼ਾਦ ਲੈ ਕੇ ਅਤੇ ਮਿੱਸੇ ਪ੍ਰਸ਼ਾਦੇ ਲਏ ਸੀ ਅਤੇ ਫਿਰ ਆਪਾਂ ਚੱਲ ਪਏ।
ਰਾਤ ਦਾ ਵਿਊ ਕਿੰਨਾ ਸੋਹਣਾ ਲੱਗਦਾ ਨਾ ਬਾਬਾ ਜੀ ਦੇ।
ਹੱਥ ਲਾਇਆ ਦੋ ਵਾਰੀ।
ਹੂੰ।
ਕਹਿੰਦਾ ਪੀ। ਕੀ ਵੇਖਿਆ ਰੱਚੂ ਨੇ?
ਫਿਸ਼।
ਫਿਸ਼।
ਉਬਾਰ ਅਸਿਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ।
ਹਾਂਜੀ, ਰਹਿਰਾਸ ਦਾ ਟਾਈਮ ਹੋਇਆ ਸੀਗਾ ਅਤੇ ਆਪਾਂ ਚੱਲ ਪਏ ਸੀ ਉੱਥੋਂ ਘਰ, ਕਿਉਂਕਿ ਲੇਟ ਹੋ ਜਾਣਾ ਸੀ।
ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ।
ਅਤੇ ਫਿਰ ਆਪਾਂ ਰਹਿਰਾਸ ਸਾਹਿਬ ਗੱਡੀ 'ਚ ਹੀ ਸੁਣ ਲਿਆ ਸੀ ਅਤੇ ਫਿਰ ਆਪਾਂ ਅੰਮ੍ਰਿਤਸਰ ਪਹੁੰਚ ਗਏ। ਥੋੜ੍ਹਾ ਸ਼ੋਪਿੰਗ ਵਗੈਰਾ ਕਰਨੀ ਸੀ, ਸ਼ੋਪਿੰਗ ਕਰਕੇ ਫਿਰ ਆਪਾਂ ਚੱਲ ਪਏ। ਅਤੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਅਗਲੇ ਵਲੋਗ 'ਚ ਮਿਲਦੇ ਹਾਂ। ਓਕੇ ਬਾਏ। ਲਾਈਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਅਤੇ ਤੁਸੀਂ ਕਿੱਦਾਂ ਦਰਸ਼ਨ ਕਰਦੇ ਹੋ, ਵਧੀਆ ਲੱਗਦਾ ਤੁਹਾਨੂੰ, ਪਲੀਜ਼ ਦੱਸਣਾ।